ਮੇਰਾ ਨਾਂ ਚਰਨਜੀਤ ਭੁੱਲਰ ਹੈ ਜੀ। ਬਾਬਿਆਂ ਨੂੰ ਸਾਡੇ ਡੇਰੇ 'ਚ ਅਠਤਾਲੀ ਸਾਲ ਕੋਈ ਇੱਥੇ ਸਾਧੂ ਨਹੀਂ ਰਿਹਾ। ਇਹ ਪਹਿਲੇ ਸੰਤ ਆ ਜਿਹੜੇ ਸੱਤ ਸਾਲ ਲਗਾਤਾਰ ਇੱਥੇ ਸਾਡਾ ਡੇਰਾ ਦੁਬਾਰੇ ਚਲਾਤਾ। ਪਰ ਕੱਲ੍ਹ ਇੱਥੇ ਇੰਨਾ ਜ਼ਿਆਦਾ ਇਕੱਠ ਤੇ ਖੁਸ਼ੀ ਦਾ ਮਾਹੌਲ ਸੀ, ਜਾਂ ਤਾਂ ਬਾਬਿਆਂ ਨੂੰ ਸਮਾਧੀ ਦੇਣ ਵੇਲੇ ਤੇ ਜਾਂ ਕੱਲ੍ਹ ਇਕੱਠ ਦੇਖਿਆ ਵੀ ਦੋ ਦੋ ਘੰਟੇ ਬੰਦਿਆਂ ਨੂੰ ਵਾਰੀ ਨਹੀਂ ਆਈ।
ਕੀ ਪ੍ਰੋਗਰਾਮ ਸੀ ਜੀ ਆਪਣੇ ਇੱਥੇ?
ਇਹ ਬਾਬਿਆਂ ਦੀ ਬਰਸੀ ਹੁੰਦੀ ਹੈ ਹਰ ਨਵੇਂ ਸਾਲ 'ਚ।
ਜੀ।
ਬਾਬਾ ਨਾਗਾ ਜੀ ਨੇ ਸਮਾਧੀ ਦਿੱਤੀ ਸੀ, ਆਏ ਸਾਲ ਮਨਾਉਂਦੇ ਆ। ਕੱਲ੍ਹ ਬਰਸੀ ਮਨਾਈ ਸੀ ਬਾਬਿਆਂ ਦੀ, ਬੜੀਆਂ ਖੁਸ਼ੀਆਂ ਦਾ ਮਾਹੌਲ ਸੀ, ਪਰ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰਾਤ ਭਾਣਾ ਵਰਤ ਗਿਆ। ਹੁਣ ਸੋਗ ਦੀ ਲਹਿਰ ਮਤਲਬ ਫੈਲ ਗਈ।
ਕੀ ਕੀ ਭਾਣਾ ਵਰਤਿਆ ਜੀ, ਕੀ ਹੋਇਆ ਜੀ?
ਭਾਣਾ ਬਸ ਇੱਕ ਕੋਈ ਚੇਲਾ ਪਿਆ ਸੀ, ਉਹਨੇ ਹੀਟਰ ਲਾਤਾ ਤੇ ਸੌਂ ਗਏ, ਹੀਟਰ ਨਾਲ ਅੱਗ ਪੈ ਗਈ। ਅੱਗੇ ਪਰਮਾਤਮਾ ਜਾਣਦਾ ਜੋ ਕੁਛ ਹੋਇਆ, ਹੁਣ ਤੁਸੀਂ ਦੇਖ ਹੀ ਲਿਆ ਸਾਰਾ ਕੁਛ।
ਜੀ।
ਹਾਂ।
ਜੀ ਆਪਣਾ?
ਮੇਰਾ ਨਾਮ ਭਜਨ ਲਾਲ।
ਤੇ ਤੁਸੀਂ ਬਾਬੇ ਦੇ ਸੇਵਾਦਾਰ ਹੋ, ਤੇ ਕਿਵੇਂ ਅੱਗ ਪਈ ਇਹ?
ਇਹ ਅੱਗ ਪਈ ਕਿ ਅੰਦਰ ਸੁੱਤੇ ਪਏ ਸੀਗੇ, ਬਾਬਾ ਜੀ ਵੀ ਸੌਂ ਗਏ, ਅਸੀਂ ਵੀ ਸੌਂ ਗਏ। ਗਿਆਰਾਂ ਕੁ ਵਜੇ ਦਾ ਟਾਈਮ ਹੋ ਗਿਆ, ਦਸ ਗਿਆਰਾਂ ਵਜੇ ਦਾ, ਤੇ ਸੌਂ ਗਿਆ ਤੇ ਹੀਟਰ ਲੱਗਿਆ ਹੋਇਆ ਸੀਗਾ, ਲੱਕੜਾਂ ਸੀ ਤੰਦੂਰ ਚੋਂ ਕੱਢਤੀਆਂ ਸੀਗੀਆਂ ਤੇ ਹੀਟਰ ਨਾਲ ਕਿਤੇ ਗੈਸ ਗੂਸ ਬਣ ਗਈ, ਅੰਦਰ ਚੱਲੀ ਗਿਆ, ਫੁੱਲ ਗੈਸ ਬਣ ਕੇ ਤੇ ਅੱਗ ਲੱਗ ਗਈ। ਅੱਗ ਲੱਗ ਗਈ ਤੇ ਕੁਦਰਤੀ ਮੈਨੂੰ ਸੇਕ ਲੱਗਿਆ। ਜਦੋਂ ਮੈਂ ਉੱਠਿਆ, ਮੈਂ ਬਾਬਿਆਂ ਨੂੰ ਉਠਾਇਆ ਸਿੱਧਾ ਪਹਿਲਾਂ, ਗੇਟ ਕੋਲੇ ਵੀ ਨਹੀਂ ਆਇਆ। ਮੈਂ ਕਿਹਾ, ਬਾਬਾ ਜੀ ਅੱਗ ਲੱਗ ਗਈ, ਅੱਗ ਲੱਗ ਗਈ। ਤੇ ਗੁਰੂ ਜੀ ਕਹਿੰਦੇ ਜੀ ਚੇਲਿਆ ਪਾਣੀ ਲਿਆ। ਤੇ ਮੈਂ ਭੱਜ ਕੇ ਨਾਲ ਦੀ ਨਾਲ ਗੇਟ ਕੋਲੇ ਆਇਆ। ਮੈਂ ਕਿਹਾ ਚੱਲ ਫਿਰ ਪਾਣੀ ਲਿਆਉਣੇ, ਇਹ ਵੀ ਗੱਲ ਸਹੀ ਹੈ ਨਾ। ਤੇ ਮੈਂ ਜਦੋਂ ਪ- ਗੇਟ ਖੋਲ੍ਹਦੇ ਸਾਰ ਜੀ ਐਂ ਬਲਾਸਟ ਹੋਇਆ ਜਿਵੇਂ ਪਤਾ ਨਹੀਂ ਕੀ ਉਹ ਹੁੰਦਾ, ਗੈਸ ਇੱਕੇ ਦਮ ਹੀ ਲਾਟ ਬਣ ਗਈ।
ਠੀਕ।